ਹਾਂਜੀ, ਵੀਡੀਓ ਵੇਖ ਰਹੇ ਸਾਰੇ ਭੈਣਾਂ ਤੇ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ਼੍ਰੀ ਅਕਾਲ। ਆਸ ਕਰਦੇ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਹਰ ਰੋਜ਼ ਦੀ ਤਰ੍ਹਾਂ ਅੱਜ ਫਿਰ ਤੋਂ ਆਪਾਂ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਤੇ ਅੱਜ ਆਪਾਂ ਬਣਾਉਣ ਲੱਗੇ ਸੀ ਕਾਲੇ ਛੋਲੇ ਤੇ ਨਾਲ ਆਪਾਂ ਬਣਾਉਣ ਲੱਗੇ ਸੀ ਚੌਲ। ਤੇ ਇੱਧਰ ਪਹਿਲਾਂ ਚੌਲ ਧਰ ਦਿੰਨੇ ਆ ਤੇ ਉੱਧਰ ਆਪਾਂ ਛੋਲਿਆਂ ਨੂੰ ਤੜਕਾ ਲਾ ਲਾਂਗੇ। ਛੋਲੇ ਆਪਾਂ ਉਬਾਲ ਕੇ ਰੱਖੇ ਹੋਏ ਆ। ਇੱਧਰ ਪਾਣੀ ਵੀ ਆਪਣਾ ਗਰਮ ਹੋ ਚੁੱਕਿਆ ਵਾ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਚੌਲ। ਆਪਾਂ ਧੋ ਕੇ ਰੱਖੇ ਹੋਏ ਆ ਤੇ ਚੌਲ ਪਾਉਣ ਲੱਗੇ ਸੀ। ਲਓ ਜੀ, ਚੌਲ ਆਪਾਂ ਦਿੱਤੇ ਆ ਪਾ ਤੇ ਹੁਣ ਆਪਾਂ ਥੋੜ੍ਹਾ ਜਿਹਾ ਨਮਕ ਪਾ ਲਵਾਂਗੇ, ਕਿਉਂਕਿ ਕਈ ਵਾਰ ਹੈ ਨਾ ਇਕੱਲੇ ਵੀ ਖਾਣੇ ਹੁੰਦੇ ਚੌਲ ਤੇ ਫਿਰ ਉਹ ਫੋਕੇ ਜਿਹੇ ਲੱਗਦੇ ਆ। ਇਸ ਕਰਕੇ ਆਪਾਂ ਥੋੜ੍ਹਾ ਜਿਹਾ ਨਮਕ ਪਾ ਲਵਾਂਗੇ ਤੇ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਦੇਸੀ ਘਿਓ ਪਾ ਦਾਂਗੇ ਤਾਂ ਕਿ ਆਪਣੇ ਜਿਹੜੇ ਚੌਲ ਆ ਉਹ ਜੁੜਦੇ ਨਹੀਂ ਇਹਦੇ ਨਾਲ। ਤੁਸੀਂ ਇਹਦੀ ਜਗ੍ਹਾ ਰਿਫੈਂਡ ਹੈ ਨਾ, ਜੋ ਵੀ ਤੁਸੀਂ ਵਰਤਦੇ ਹੋ, ਪਾ ਸਕਦੇ ਹੋ। ਬਾਕੀ ਆਪਣੇ ਤੇ ਹੈ ਨਾ ਘਰ ਦਾ ਹੈਗਾ ਸੀ, ਇਸ ਕਰਕੇ ਆਪਾਂ ਥੋੜ੍ਹਾ ਜਿਹਾ ਪਾ ਲੈਂਦੇ ਹਾਂ। ਲਓ ਜੀ, ਹੁਣ ਇਹਨਾਂ ਨੂੰ ਆਪਾਂ ਛੱਡ ਦਿੰਨੇ ਆ ਰਿੱਝਣ ਵਾਸਤੇ ਤੇ ਉੱਧਰ ਆਪਾਂ ਤੜਕਾ ਲਗਾਉਂਦੇ ਹਾਂ ਛੋਲਿਆਂ ਨੂੰ। ਲਓ ਜੀ, ਇੱਧਰ ਆਪਣਾ ਪਤੀਲਾ ਜਿਹੜਾ ਡੱਬਾ ਹੋ ਗਿਆ ਵਾ ਗਰਮ। ਹੁਣ ਆਪਾਂ ਪਾਵਾਂਗੇ ਸਰ੍ਹੋਂ ਦਾ ਤੇਲ। ਇਹਨੂੰ ਥੋੜ੍ਹਾ ਜਿਹਾ ਗਰਮ ਕਰ ਲਾਂਗੇ ਤੇ ਇੱਧਰ ਆਪਾਂ ਮਸਾਲਾ ਜਿਹੜਾ ਆਪਣਾ ਕਰਕੇ ਰੱਖਿਆ ਹੋਇਆ ਵਾ, ਇਹਦੇ ਵਿੱਚ ਗੰਢੇ ਆ ਹੈ ਨਾ, ਹਰੀਆਂ ਮਿਰਚਾਂ ਨੇ, ਅਦਰਕ ਏ ਅਤੇ ਲਸਣ ਆ, ਸਾਰੀਆਂ ਚੀਜ਼ਾਂ ਆਪਾਂ ਇੱਕੇ ਥਾਂ ਕੁੱਟ ਕੇ ਰੱਖੀਆਂ ਹੋਈਆਂ। ਅਤੇ ਇੱਧਰ ਆਪਾਂ ਟਮਾਟਰ ਵੀ ਕੱਟ ਕੇ ਰੱਖਿਆ ਹੋਇਆ। ਹੁਣ ਆਪਾਂ ਪਹਿਲਾਂ ਇਹਦੇ 'ਚ ਪਾਵਾਂਗੇ ਜੀਰਾ ਥੋੜ੍ਹਾ ਜਿਹਾ ਅਤੇ ਫਿਰ ਆਪਾਂ ਇਹਦੇ ਵਿੱਚ ਮਸਾਲਾ ਪਾਵਾਂਗੇ। ਲਓ ਜੀ, ਆਪਾਂ ਪਾ ਦਿੱਤਾ ਜੀਰਾ। ਲਓ ਜੀ, ਆਪਣਾ ਤੜਕਾ ਜਿਹੜਾ ਭੁੱਜ ਚੱਲਿਆ ਵਾ, ਆਪਾਂ ਟਮਾਟਰ ਪਾ ਲਵਾਂਗੇ ਤਾਂ ਕਿ ਇਹ ਵੀ ਚੰਗੇ ਤਰੀਕੇ ਨਾਲ ਵਿੱਚ ਭੁੱਜ ਜਾਣ। ਇੱਧਰ ਆਪਾਂ ਥੋੜ੍ਹੇ ਜਿਹੇ ਛੋਲੇ ਜਿਹੜੇ ਕੌਲੀ 'ਚ ਲੈ ਲਏ, ਇਹਨਾਂ ਨੂੰ ਆਪਾਂ ਕੁੱਟ ਲਾਂਗੇ ਤਾਂ ਕਿ ਇਹਨਾਂ ਨਾਲ ਹੈ ਨਾ ਤਰੀ ਜਿਹੜੀ ਉਹ ਸੰਘਣੀ ਬਣ ਜਾਵੇ।
ਲਓ ਜੀ, ਤੜਕਾ ਆਪਣਾ ਜਿਹੜਾ ਇਹ ਭੁੱਜ ਚੁੱਕਿਆ ਵਾ ਤੇ ਹੁਣ ਆਪਾਂ ਇਹਦੇ ਵਿੱਚ ਪਾਉਣ ਲੱਗੇ ਸੀ ਥੋੜ੍ਹੀ ਜਿਹੀ ਕਸੂਰੀ ਮੇਥੀ, ਪੱਤਾ ਮੇਥੀ ਵੀ ਕਹਿੰਦੇ ਆ ਨਾ ਇਹਨੂੰ। ਤੇ ਆਹ ਆਪਾਂ ਜਿਹੜੇ ਛੋਲੇ ਕੁੱਟੇ ਹੋਏ ਆ, ਇਸ ਤਰੀਕੇ ਦੇ ਬਣ ਗਏ ਆ, ਇਹ ਵੀ ਵਿੱਚ ਪਾ ਲਵਾਂਗੇ। ਇਹ ਆਪਣਾ ਧਨੀਆ, ਇਹ ਆਪਣੀ ਆ ਗਈ ਹਲਦੀ। ਲੂਣ ਆਪਾਂ ਪਹਿਲਾਂ ਪਾ ਦਿੱਤਾ ਸੀਗਾ ਉਬਾਲਣ ਲੱਗੇ, ਤੇ ਹੁਣ ਆਪਾਂ ਇਹਨੂੰ ਮਿਕਸ ਕਰ ਲਵਾਂਗੇ। ਤੇ ਹੁਣ ਆਪਣੇ ਛੋਲੇ ਜਿਹੜੇ ਉਬਲੇ ਹੋਏ ਇਹ ਪਾ ਲਵਾਂਗੇ। ਅਸੀਂ ਆਲੂ ਜਿਹੜੇ ਉਹ ਨਹੀਂ ਪਾਏ ਹੈਗੇ, ਇਕੱਲੇ ਛੋਲੇ ਬਣਾਉਣ ਲੱਗੇ। ਤੁਹਾਡੀ ਮਰਜ਼ੀ, ਜੇ ਤੁਸੀਂ ਪਾਉਣਾ ਚਾਹੁੰਦੇ ਤੇ ਤੁਸੀਂ ਛੋਲੇ ਆਲੂ ਪਾ ਵੀ ਸਕਦੇ ਹੋ। ਤੇ ਹੁਣ ਆਪਾਂ ਇਹਨੂੰ ਢੱਕ ਦੇਵਾਂਗੇ ਤੇ ਪੰਜ ਦਸ ਮਿੰਟ ਬਾਅਦ ਚੈੱਕ ਕਰਾਂਗੇ ਕਿ ਇਹਦੀ ਤਰੀ ਜ਼ਿਆਦਾ ਨਾ ਸੰਘਣੀ ਹੋ ਜਾਵੇ। ਲਓ ਜੀ, ਆਪਣੀ ਸਬਜ਼ੀ ਜਿਹੜੀ ਬਣ ਕੇ ਹੋ ਚੁੱਕੀ ਹੈ ਰੈਡੀ, ਤੁਸੀਂ ਵੇਖ ਸਕਦੇ ਹੋ ਹਨਾ, ਤਰੀ ਪੂਰੀ ਸੰਘਣੀ ਹੋ ਚੁੱਕੀ ਆ। ਤੇ ਉਧਰ ਆਪਣੇ ਚੌਲ ਵੀ ਜਿਹੜੇ ਉਹ ਰੈਡੀ ਹੋ ਚੁੱਕੇ ਆ, ਤੁਹਾਨੂੰ ਇੱਕ ਵਾਰ ਚੈੱਕ ਕਰਵਾ ਦਿੰਦੇ ਹਾਂ। ਲਓ ਜੀ, ਆਸ ਕਰਦੇ ਕਿ ਤੁਹਾਨੂੰ ਸਾਡੀ ਅੱਜ ਵਾਲੀ ਵੀਡੀਓ ਵੀਡੀਓ ਵੀ ਪਸੰਦ ਆਈ ਹੋਵੇਗੀ। ਪਸੰਦ ਆਈ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਜਲਦੀ ਮਿਲਦੇ ਅਗਲੀ ਨਵੀਂ ਵੀਡੀਓ ਦੇ ਨਾਲ, ਤਦ ਤੱਕ ਆਪਣਾ ਖਿਆਲ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।